ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਰ ਜੀ, ਅੱਜ ਵਿਖਾਉਂਦੇ ਆ ਤੁਹਾਨੂੰ ਫੇਰ ਝੋਟੀਆਂ, ਅੱਠ ਝੋਟੀਆਂ ਤੇ ਅੱਠਾਂ ਦੇ ਵਿੱਚੋਂ ਚਾਰ ਤੋਕੜਾਂ ਗੱਭਣਾਂ, ਚੈੱਕ ਪਾਸ ਤੇ ਤਾਜ਼ੀਆਂ ਤੇ ਤੋਕੜਾਂ ਗੱਭਣਾਂ ਦੋਵੇਂ ਤੁਹਾਨੂੰ ਮਿਕਸ ਵਿਖਾਵਾਂਗੇ। ਤੇ ਕਰੀਏ ਆਪਾਂ ਸ਼ੁਰੂ ਕਰੀਏ ਫਿਰ ਜੀ?
ਹਾਂਜੀ ਹਾਂਜੀ ਭਾਜੀ।
ਹੋਰ ਜੀ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਹਾਂਜੀ ਭਾਜੀ, ਪਿੰਡ ਹੈਗਾ ਵੀਰ ਜੀ ਆਪਣਾ ਘੋਗਾ।
ਹਾਂਜੀ।
ਤਹਿਸੀਲ ਬਟਾਲਾ।
ਠੀਕ ਜੀ।
ਤੇ ਡਿਸਟ੍ਰਿਕਟ ਗੁਰਦਾਸਪੁਰ ਹੈ ਵੀਰ ਜੀ।
ਠੀਕ ਜੀ।
ਤੇ ਨੰਬਰ ਹੈਗਾ ਵੀਰ ਜੀ 78140 ਤੇ 88635 ਵੀਰ ਜੀ ਨੰਬਰ ਹੈ ਆਪਣਾ।
ਹਾਂਜੀ। ਨੰਬਰ ਫੇਰ ਬੋਲ ਦਿਓ ਇੱਕ ਵਾਰ।
78140 ਤੇ 88635 ਵੀਰ ਜੀ ਨੰਬਰ ਆ।
ਹਾਂਜੀ।
ਤੇ ਵੀਰ ਜੀ, ਆਪਣੇ ਕੋਲ ਅੱਜ ਚਾਰ ਝੋਟੀਆਂ ਵਾ, ਤੋਕੜਾਂ ਗੱਭਣਾਂ।
ਠੀਕ ਜੀ। ਚੰਗੀ ਤੋਹਫੇ ਹੀ ਆ।
ਤੋਹਫੇ ਹੀ ਆ ਭਾਜੀ, ਬਹੁਤ ਸੁਨੱਖੀਆਂ।
ਠੀਕ ਆ, ਤੇ ਮਾਲ ਵਿਕੀ ਜਾਣ ਡਿਆ ਨਾ?
ਮਾਲ ਵਿਕੀ ਜਾਂਦਾ ਨਾਲੋਂ ਨਾਲ ਹੀ ਬਾਬੇ ਦੀ ਕਿਰਪਾ ਨਾਲ।
ਚਲੋ ਵਧੀਆ।
ਹਾਂਜੀ ਹਾਂਜੀ। ਤੇ ਚਾਰ ਹੀ ਸੱਜਰਾਂ ਵਾ, ਅੱਠ ਨਗ ਆ ਆਪਣੇ ਕੋਲ, ਅੱਠ ਮਈਆਂ, ਸਾਰੀਆਂ ਸੋਹਣੀਆਂ ਵਾ।
ਤੇ ਚਾਰ ਹੀ ਤਾਜ਼ੀਆਂ। ਠੀਕ ਜੀ। ਤੇ ਕਿੱਧਰੋਂ ਕਰੀਏ ਸ਼ੁਰੂਆਤ ਫਿਰ?
ਵੱਡੀ ਮੈਂਹ ਤੋਂ ਕਰ ਲਈਏ ਫਿਰ।
ਇੱਥੋਂ ਕਰ ਲਓ ਜੀ।
ਇੱਥੋਂ ਕਰ ਲਈਏ।
ਚੰਗੀ ਮੈਂਹ, ਸਿੰਗ ਸੁੰਗ ਗੋਲ ਆ ਜੀ।
ਸਿਰੇ ਦੀ ਭਾਜੀ, ਸਿਰੇ ਦੀ ਝੋਟੀ ਆ।
ਤੇ ਇਹ ਤੋਕੜ ਗੱਭਣ ਆ?
ਇਹ ਭਾਜੀ ਤੋਕੜ ਗੱਭਣ ਆ।
ਕਿੰਨੇ ਮਹੀਨਿਆਂ ਦੀ ਚੈੱਕ ਪਾਸ?
ਇਹਨੂੰ ਭਾਜੀ ਚੌਥਾ ਮਹੀਨਾ ਲੱਗ ਗਿਆ ਜੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਚੈੱਕ ਪਾਸ ਆ ਚੌ?
ਚੈੱਕ ਪਾਸ ਗਰੰਟੀ ਨਾ ਹੋਊਗੀ ਭਾਜੀ।
ਤੇ ਕਿੰਨਾ ਦੁੱਧ ਆ ਜੀ?
ਇਹ ਦੁੱਧ ਇਹਦੇ ਕੋਲ ਭਾਜੀ 4 ਕਿਲੋ ਜੀ।
4 ਕਿਲੋ ਦੁੱਧ।
ਹਾਂਜੀ ਹਾਂਜੀ।
ਤੇ ਚੌਥਾ ਮਹੀਨਾ ਜਾਣ ਡਿਆ।
ਤੇ ਚੌਥਾ ਮਹੀਨਾ ਵਾ।
ਠੀਕ ਜੀ।
ਹਾਂਜੀ ਹਾਂਜੀ ਭਾਜੀ, ਸੋਹਣੀ ਸਾਣੀ ਬੜੀ ਹੈ, ਕੱਦ ਕਾਠ ਵਾਲੀ ਆ।
ਖੋਲੋ ਜੀ ਮਾੜਾ ਜਿਹਾ, ਤੋਰੀਏ ਇਹਨੂੰ ਫਿਰ। ਕੱਦ ਕਾਠ ਤਾਂ ਪੂਰਾ ਵੱਡਾ ਤੇ।
ਤੇ ਸੱਜਰ ਭਾਜੀ ਵਿਕੂਗੀ 1.20 ਦੀ, ਭਾਵੇਂ ਕੋਈ ਸਾਨੂੰ ਹੀ ਦੇ ਦੇ ਜਿਹੜੀ ਗੱਲ।
ਹਾਂਜੀ ਹਾਂਜੀ। ਨਹੀਂ, ਚੰਗੀ ਮੈਂਹ।
ਮੈਂਹ ਵੀ ਖਰੀ ਆ,
ਹਾਂ, ਕੁਆਲਿਟੀ ਕੂਲਟੀ ਬੜੀ, ਸਿੰਗ ਸੁੰਗ ਨਿੱਕਾ।
ਕੱਦ ਕੁੱਦ ਹੀ ਬੜਾ ਕੱਟੀ ਦਾ
ਹਾਂਜੀ ਹਾਂਜੀ। ਪੂਰੀ। ਬਾਕੀ ਕੋਈ ਸਾਂਭ ਲੈ ਗਾਂ ਨੂੰ, ਰਾਜੀ ਕਰ ਲੈ ਤੇ ਜਿੰਨੇ ਰੁਪਈਏ ਮਰਜ਼ੀ ਵੱਟ ਸਕਦਾ ਤੇ।
ਭਾਜੀ, ਡਬਲ ਰੁਪਈਏ ਕਰਦੀ ਆ।
ਨਹੀਂ, ਕਰਨ ਵਾਲੀ ਆ ਜੀ, ਚੰਗੀ ਆ ਮੈਂਹ। ਠੀਕ ਹੈ ਜੀ, ਠੀਕ ਹੈ, ਲੈ ਆਓ।
ਕੱਦ ਕੁੱਦ ਬੜਾ ਕੱਟੀ ਦਾ ਤੇ ਐ ਵਧੀਆ, ਸਭ ਕੁਝ ਚੰਗਾ ਭਾਜੀ,
ਬਾਕੀ ਚੋਣ ਚਾਣ ਵਧੀਆ, ਇੱਕ ਨੰਬਰ। ਠੀਕ ਹੈ, ਸਿੰਗ ਦੀ ਕੁਆਲਿਟੀ ਵੀ ਬਹੁਤ ਆ ਤੇ।
ਬਹੁਤ ਹੀ ਭਾਜੀ ਸੋਹਣੀ ਸਾਣੀ ਬੜੀ ਕੱਟੀ ਤੇ ਹਾਂਜੀ, ਕੱਦ ਕੁੱਦ ਵੀ ਪੱਖੋਂ, ਕੱਦ ਪੱਖੋਂ ਬਹੁਤ ਵਧੀਆ।
ਹਾਂਜੀ ਹਾਂਜੀ। ਤੇ ਚੈੱਕ ਪਾਸ ਫੁੱਲ ਗਰੰਟਡ ਆ ਜੀ। ਹਾਂਜੀ ਹਾਂਜੀ। ਦੱਸੋ ਜੀ ਇਹਦੀ ਕੀਮਤ ਫਿਰ।
ਕੀਮਤ ਭਾਜੀ ਜਾਇਜ਼ ਹੀ ਕਰ ਲੈਣੀ ਆਪਾਂ।
ਜਾਇਜ਼ ਹੀ, ਜਾਇਜ਼ ਹੀ ਕਿ।
ਝੋਟੀ ਫੁੱਲ ਸਾਈਜ਼ ਝੋਟੀ ਆ, ਸਿੰਗ ਸੁੰਗ ਬਹੁਤ ਸੋਹਣਾ ਵਾ, ਨਿੱਕਾ ਸਿੰਗ ਆ।
ਨਹੀਂ, ਚੰਗੀ ਆ ਜੀ, ਸਾਰੀ ਚੰਗੀ। ਨਹੀਂ, ਸਾਰੀ ਸਾਰੀ ਚੰਗੀ ਆ।
ਹਾਂਜੀ ਹਾਂਜੀ।
ਤੇ ਦੱਸੋ ਜੀ ਕੀਮਤ।
ਭਾਜੀ ਮੁੱਲ ਤੇ ਕਰਦੇ ਜੇ 70,000
ਹਾਂਜੀ ਹਾਂਜੀ।
ਤੇ 65,000 ਦੀ ਦੇ ਦਾਂਗੇ ਭਾਜੀ।
ਠੀਕ ਹੈ ਜੀ, ਕੋਈ ਹੋਰ ਮਾਨ ਤਾਨ?
65,000 ਦੇ ਵਿੱਚ। ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ ਭਾਜੀ, 64,000 ਦੇ ਵਿੱਚ ਦੇ ਦਾਂਗੇ।
ਹੋਰ ਕੋਈ? 64,000 ਚ।
ਤੇ ਡਬਲ ਰੁਪਈਏ ਕਰੂਗੀ ਝੋਟੀ, ਡਬਲ।
ਨਹੀਂ, ਕਰਨ ਵਾਲੀ ਆ ਜੀ, ਚੰਗੀ ਆ।
1.20 ਦੀ ਵਿਕੂਗੀ, ਜਿਹਨੂੰ ਮਰਜ਼ੀ ਵੇਚ ਦੇ ਕੋਈ।
ਨਹੀਂ, ਚੰਗੀ ਆ ਜੀ, ਇਹ ਤੇ ਦਿਖਦੀ ਆ ਤੇ।
ਹਾਂਜੀ, ਇਹ ਤੇ ਹਰ ਇੱਕ ਗਾਹਕ ਲਊਗਾ ਭਾਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਇਹਦੇ ਵੱਲੋਂ ਦੱਸੋ ਜੀ ਹੁਣ।
ਇਹ ਭਾਜੀ ਇਹ ਝੋਟੀ ਸੂਈ ਜੇ।
ਹਾਂਜੀ।
ਹਾਂਜੀ, ਇਹਦੇ ਕੋਲ 8 ਕਿਲੋ ਦੁੱਧ ਜੇ। ਇਹਨੂੰ ਹੋ ਗਿਆ ਭਾਜੀ ਡੇਢ ਕੁ ਮਹੀਨਾ ਸੂਈ ਨੂੰ।
ਤੇ ਠੀਕ ਜੀ।
ਮਗਰ ਆ ਭਾਜੀ ਇਹਦੇ ਕੱਟੀ ਬਹੁਤ ਸ਼ਾਨਦਾਰ।
ਠੀਕ ਜੀ।
ਤੇ ਸੀਲ ਸਾਲ ਬੜੀ, ਭਾਵੇਂ ਜਨਾਨੀ ਚੋਵੇ, ਭਾਵੇਂ ਚੋਵੇ ਬੰਦਾ।
ਠੀਕ ਜੀ।
ਹਿੱਲਦੀ ਨਹੀਂ ਆ।
ਚੋਣ ਚਾਣ ਵਧੀਆ।
ਬਹੁਤ ਹੀ ਵਧੀਆ ਚੋਣ ਚਾਣ।
ਆ ਸਿੰਗ ਸੁੰਗ ਤੇ ਵੀ ਬਹੁਤ ਸੋਹਣਾ, ਬਾਕੀ ਓਰੀਜਨਲ ਸਿੰਗ ਆ, ਕੋਈ ਬਣਿਆ ਨਹੀਂ।
ਹਾਂਜੀ ਹਾਂਜੀ ਭਾਜੀ।
ਤੇ ਬਾਕੀ ਥਣ ਲੇਵੇ ਦੀ ਕੁਆਲਿਟੀ ਵੀ ਚੰਗੀ ਹੈ।
ਹਾਂਜੀ ਹਾਂਜੀ ਭਾਜੀ, ਬਿਲਕੁਲ ਸਾਫ਼ ਹੈ ਝੋਟੀ। ਪੈਂਦਾਰ ਆ।
ਨਹੀਂ, ਚੰਗੀ ਆ ਜੀ, ਬਹੁਤ ਵਧੀਆ।
ਚੜਾਈ ਚੜੂਈ ਵੀ ਬੜੀ ਝੋਟੀ ਦੀ।
ਬਾਕੀ ਪਿੱਠ ਪੁੜਾ ਬਹੁਤ ਚੰਗਾ।
ਹਾਂਜੀ ਹਾਂਜੀ ਭਾਜੀ।
ਕੱਟੀ ਮਗਰ ਆ?
ਇਹ ਮਗਰ ਕੱਟੀ ਆ ਭਾਜੀ।
ਠੀਕ ਜੀ।
ਬਹੁਤ ਸ਼ਾਨਦਾਰ ਕੱਟੀ ਮਗਰ ਨੇ।
ਲੈ ਆਓ, ਲੈ ਆਓ, ਲੈ ਆਓ, ਲੈ।
ਸੋਹਣੀ ਸਾਣੀ ਵੀ ਆ।
ਨਹੀਂ, ਚੰਗੀ ਆ ਜੀ, ਸਾਰੀ ਚੰਗੀ ਆ।
ਵੀ, ਦੁੱਧ ਦੇ ਹੱਕ 'ਚ ਵੀ ਚੰਗੀ ਆ, ਥਣ ਲੇਵੇ ਦੀ ਵੀ ਭਾਜੀ ਸਾਫ਼ ਆ।
ਚੰਗੀ ਆ ਸਾਰੀ ਜੀ, ਸਾਫ ਸੁਥਰੀ ਆ।
ਪ੍ਰਾਈਜ਼ ਭਾਜੀ ਇਹਦਾ ਵੀ ਜਾਇਜ਼ ਹੀ ਆ।
ਦੱਸੋ ਜੀ ਪ੍ਰਾਈਜ਼ ਇਹਦਾ ਵੀ।
ਭਾਜੀ, ਮੁੱਲ ਤੇ ਮੰਗਣ ਨੂੰ ਭਾਵੇਂ 70,000 ਮੰਗ ਲਈਏ।
ਹਾਂਜੀ ਹਾਂਜੀ।
65,000 ਦੀ ਝੋਟੀ ਦੇ ਦਾਂਗੇ, 8 ਕਿਲੋ ਦੁੱਧ।
65,000 ਦੀ?
ਮਗਰ ਵੀ ਕੱਟੀ ਬਹੁਤ ਸ਼ਾਨਦਾਰ।
ਠੀਕ ਜੀ, 65,000 ਚੋਂ ਕੋਈ ਮਾਣ ਤਾਣ?
ਮੋਹਰਾ ਨਸਲ ਦੀ ਝੋਟੀ।
ਹਾਂਜੀ ਹਾਂਜੀ।
65,000 ਤੋਂ 64,000 ਦੀ ਦੇ ਦਾਂਗੇ ਭਾਜੀ, 1000 ਛੱਡ ਵੀ।
64,000 ਦੀ। ਠੀਕ ਹੈ ਜੀ।
ਵੇਖੋ ਥਣ ਲੇਵਾ ਵਿਖਾਓ, ਕੁਆਲਿਟੀ ਵੇਖੋ।
ਚੰਗੀ ਹੈ, ਚੰਗੀ ਸਾਰਾ ਚੰਗੀ ਹੈ, ਸਾਫ ਸੁਥਰੀ।
ਵੇਖੋ ਭਾਜੀ। ਸੀਲੀਆਂ ਸੂਲੀਆਂ ਬੜੀਆਂ ਤੇ।
ਹਾਂਜੀ ਹਾਂਜੀ, ਨਾਲੇ ਬਾਕੀ ਚੋਣ ਚਾਣ ਵੀ ਖਰੀ ਹੋਊ।
ਮੈਂ ਨਾ ਜਮਾਂ ਹੀ ਖਰੀ ਹੋਊਗੀ ਭਾਜੀ।
ਠੀਕ ਜੀ।
ਹਾਂਜੀ ਹਾਂਜੀ ਭਾਜੀ।
ਤੇ ਇਹਦੀ ਵੱਲੋਂ ਦੱਸੋ ਜੀ, ਨਗੀਨੇ ਵੱਲੋਂ।
ਇਹ ਭਾਈ ਨਗੀਨਾ ਵਾਗੇ।
ਹਾਂਜੀ ਹਾਂਜੀ।
ਇਹ ਬਹੁਤ ਹੀ ਚੰਗੀ ਕੱਟੀ ਆ। ਇਹਨੂੰ ਭਾਜੀ ਛੇਵਾਂ ਮਹੀਨਾ ਲੱਗਣਾ 1 ਤਰੀਕ ਨੂੰ।
ਠੀਕ ਜੀ। ਛੇਵਾਂ ਮਹੀਨਾ 1 ਤਰੀਕ ਨੂੰ।
ਛੇਵਾਂ ਤੇ ਮਹੀਨਾ ਲੱਗਣਾ ਤੇ ਦੁੱਧ ਵੀ ਦੇਣ ਡਈ ਭਾਜੀ ਵਧੀਆ।
ਕਿੰਨਾ ਦੁੱਧ ਇਹਦੇ? ਸੀਲ ਵੀ ਕਹਿੰਦੇ ਬਹੁਤ ਇਦਾਂ ਮਿਲਦੀ।
ਬਹੁਤ ਸੀਲ ਭਾਜੀ।
ਇਦਾਂ ਹੀ ਮਿਲਦੀ ਆ ਜੀ?
ਮਿਲਦੀ ਭਾਜੀ।
ਬਹਿਣ ਦਊਗੀ ਹੁਣ ਵੀ ਥੱਲੇ?
ਬਹਿਣ ਦਊਗੀ ਭਾਜੀ, ਬਹਿ ਕੇ ਹੁਣ ਦਿਖਾ ਦਿੰਦੇ ਆ।
ਠੀਕ ਜੀ, ਛੇਵਾਂ ਮਹੀਨਾ, 1 ਤਰੀਕ ਪਰਸੋਂ ਹੀ ਆ ਜੀ।
ਹਾਂਜੀ, ਪਿਓਰ ਮੋਹਰਾ ਨਸਲ ਦੀ ਭਾਜੀ ਝੋਟੀ ਆ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਥਣ ਲੇਵਾ ਭਾਜੀ ਬਹੁਤ ਸਾਫ਼ ਹੈ ਕੱਟੀ ਦਾ।
ਠੀਕ ਹੈ ਜੀ, ਠੀਕ ਹੈ।
ਸਾਰੀ ਚੰਗੀ ਆ, ਵੇਖੋ ਬੂਟੀ ਕਿੱਡੀ ਸੋਹਣੀ।
ਹਾਂ, ਵਿਖਾਲ ਦੇ ਵਗਾ, ਸਿੰਗ ਬਹੁਤ ਚੰਗਾ ਜੀ।
ਬਹੁਤ ਹੀ ਸੋਹਣੀ ਭਾਜੀ ਝੋਟੀ ਤੇ।
ਹਾਂਜੀ ਹਾਂਜੀ।
ਵੇਖੋ ਸਿੰਘ।
ਠੀਕ ਹੈ ਜੀ, ਠੀਕ ਹੈ। ਛੇਵਾਂ ਮਹੀਨਾ ਚੜ੍ਹ ਗਿਆ ਜੀ ਇਹਨੂੰ।
ਛੇਵਾਂ ਚੜ੍ਹ ਗਿਆ ਭਾਜੀ, ਦੁੱਧ ਵੀ 4.5 5 ਕਿਲੋ ਦੇ ਲਗਭਗ ਆ।
ਠੀਕ ਜੀ।
ਹਾਂਜੀ ਹਾਂਜੀ ਭਾਜੀ।
ਤੇ ਬਹਿਣ ਦਊਗੇ ਇਦਾਂ?
ਬਹਿਣ ਦਊਗੀ ਭਾਜੀ, ਹੁਣ ਭਾਵੇਂ ਕਰੇ ਮਾਸਾ।
ਵਿਖਾਓ ਹਾਂ ਮਾੜਾ ਜਿਹਾ।
ਥੋੜਾ ਆਇਆ।
ਮੈਂ ਮਾੜਾ ਜਿਹਾ ਦੂਰ ਹੋ ਜਾਂਦਾ। ਹਾਂਜੀ, ਨਹੀਂ ਠੀਕ ਹੈ ਜੀ, ਬਹੁਤ ਸੀਲ ਹੈ ਜੀ।
ਸੀਲੀ ਸੂਲੀ ਬੜੀ ਕੱਟੀ ਜੀ।
ਨਹੀਂ ਨਹੀਂ, ਸਹੀ ਗੱਲ।
ਥਣ ਲੇਵੇ ਦੀ ਵੀ ਬੜੀ ਸਾਫ਼ ਹੈ ਭਾਜੀ।
ਨਹੀਂ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੀ ਕੀਮਤ ਵੀ ਦੱਸੋ ਜੀ ਹੁਣ।
ਇਹਦਾ ਭਾਵੇਂ ਮੰਗਣ ਨੂੰ 70 ਮੰਗ ਲਈਏ।
ਹਾਂਜੀ।
ਇਹ ਵੀ 65,000 ਦੀ ਦਵਾਂਗੇ, ਹੋਰ ਭਾਜੀ 1000 ਛੋੜ ਕਰ ਦਾਂਗੇ।
64 ਦੀ?
64,000 ਚ ਦਵਾਂਗੇ ਨਗੀਨਾ। ਤੇ ਸਿੰਘ ਵੇਖੋ ਜਿੱਦਾਂ ਘੜ ਕੇ ਲਾਇਆ ਹੁੰਦਾ।
ਹਾਂ, ਨਹੀਂ ਨਹੀਂ, ਸਹੀ ਗੱਲ ਹੈ ਜੀ।
ਤੇ ਬਹੁਤ ਸੋਹਣੀ ਭਾਜੀ।
ਤੇ ਛੇਵਾਂ ਮਹੀਨਾ ਜਾਣ ਡਿਆ ਚੈੱਕ ਠੀਕ ਹੈ ਜੀ।
ਛੇਵਾਂ ਮਹੀਨਾ ਲੱਗ ਗਿਆ ਭਾਜੀ। ਦੁੱਧ ਵੀ ਸੋਹਣਾ ਦੇਣ ਡਈ ਆ।
ਬਾਕੀ ਥਣਾਂ ਥੁਣਾਂ ਦਾ ਵੀ ਗੈਪ ਚੰਗਾ ਇਹਦਾ।
ਬਹੁਤ ਗੈਪ ਗੂਪ ਵਧੀਆ ਭਾਜੀ, ਸਭ ਕੁਝ ਚੰਗਾ, ਸੀਲ ਸੂਲ ਹੀ ਬੜੀ ਕੱਟੀ।
ਸਹੀ ਗੱਲ ਹੈ ਜੀ।
ਤੇ ਦੱਸੋ ਜੀ ਹੁਣ ਦੂਜੀ ਵੱਲੋਂ, 64,000 ਦੀ ਏ ਤੇ ਛੇਵਾਂ ਮਹੀਨਾ ਲੱਗ ਗਿਆ।
ਭਾਜੀ, ਤਿੰਨੇ 64-64 ਹਜ਼ਾਰ ਦੀਆਂ ਦੇ ਦੇਣੀਆਂ ਵਾ ਫਿਕਸ ਪ੍ਰਾਈਜ਼।
ਤਿੰਨੇ 64 64 ਦੀਆਂ।
ਜਿਹੜੀ ਕੋਈ ਮਰਜ਼ੀ ਲੈ ਜੇ।
ਸਹੀ ਗੱਲ। ਸਹੀ ਗੱਲ ਹੈ ਜੀ।
ਉਹ ਵੀ ਤੋਕੜ ਗੱਬਣ ਆ ਬੱਚੇ ਵਾਲੀ, ਆ ਵੀ ਤੋਕੜ ਗੱਬਣ 6 ਮਹੀਨਿਆਂ ਦੀ।
6 ਮਹੀਨਿਆਂ ਦੀ।
ਹਾਂਜੀ ਹਾਂਜੀ, ਵੱਡੀ ਮੈਂਹ ਭਾਜੀ।
ਹਾਂਜੀ, ਇਹਦੀ ਵੱਲੋਂ ਦੱਸੋ ਜੀ ਹੁਣ।
ਇਹ ਭਾਜੀ ਖੋਲ ਕੇ ਤੋਰਦੇ, ਪਹਿਲਾਂ ਵੇਖੋ ਇਹਦੀਆਂ ਸਫਾਈਆਂ ਵੇਖੋ। ਇੱਕ ਰੰਗ ਕਾਲੀ ਆ ਤੇ ਨਸਲ ਜਾਤ ਕਰਦੀ ਬਹੁਤ ਜ਼ਿਆਦਾ।
ਜੈਡ ਬਲੈਕ ਆ ਸਾਰੀ। ਤੇ ਇਹਦੇ ਮਗਰ ਜਵਾਕ ਜੀ?
ਇਹਦੇ ਮਗਰ ਭਾਜੀ ਕੱਟਾ ਜੀ।
ਕੱਟਾ।
ਹਾਂਜੀ।
ਠੀਕ ਜੀ। ਇਹ ਵਾਕਿਆ ਮਹੀਂ ਜਾਤ ਬਹੁਤ ਆ ਮਹੀਂ ਦੀ।
ਜਾਤ ਨਸਲ ਬੜੀ ਭਾਜੀ ਵਧੀਆ।
ਬਾਕੀ ਸਾਂਭੀ ਕਿਸੇ ਨੇ ਬਹੁਤ ਆ।
ਸਾਂਭੀ ਭਾਜੀ।
ਇੱਕ ਰੰਗ ਕਾਲੀ, ਪੂਛ ਤੱਕ ਹੀ ਕਾਲੀ ਆ।
ਬਾਕੀ ਖਲੋਤੀ ਵੀ ਸੋਹਣੀ ਲੱਗੂ ਘਰੇ।
ਹਾਂ, ਸਹੀ ਗੱਲ ਹੈ। ਸਾਰੇ ਸਰੀਰ ਤੇ ਕੋਈ ਵਾਲ ਨਹੀਂ ਚਿੱਟਾ ਹੈਗਾ, ਪਿਓਰ ਮੋਹਰਾ ਵਾ।
ਹੋਰ ਭਾਜੀ, ਪਿਓਰ ਮੋਹਰਾ।
ਇਹੋ ਜਿਹੀ ਮੈਂਹ ਦਾ ਕਾਹਦਾ ਡਰ ਹੈ, ਤੇ ਤੋਕੜਾਂ ਗੱਭਣ ਫਿਰ ਚੰਗੇ ਰੁਪਈਆਂ ਦੀ ਆ।
ਚੰਗੇ ਰੁਪਈਆਂ 'ਚ ਵਿਕਣੀ ਭਾਜੀ।
ਹਾਂ, ਸਹੀ
ਵਜਨ ਵੁਜਨ ਬੜਾ ਮੈਂਹ ਦਾ ਤੇ।
ਸਹੀ ਗੱਲ ਹੈ ਜੀ।
ਭਾਜੀ, ਮਾਲ ਸਾਰਾ ਨਵਾਂ ਹੀ ਆਇਆ, ਇਹ ਕੱਲ ਹੀ ਆਇਆ ਵਾ।
ਨਹੀਂ, ਚੰਗਾ ਮਾਲ ਸਾਰਾ ਹੀ ਚੰਗਾ ਜੀ।
ਬਾਬੇ ਦੀ ਕਿਰਪਾ ਨਾਲ ਨਾਲੋਂ ਨਾਲ ਹੀ ਆਨਲਾਈਨ ਵਿਕੀ ਜਾਣ ਡਿਆ।
ਸਹੀ ਗੱਲ ਹੈ, ਸਹੀ ਗੱਲ ਹੈ। ਦੱਸੋ ਜੀ ਇਹਦੇ ਵੱਲੋਂ ਵੀ।
ਇਹਦੇ ਕੋਲ ਭਾਜੀ 9 9.5 ਕਿਲੋ ਪੱਕਾ ਦੁੱਧ ਆ।
ਹਾਂਜੀ ਹਾਂਜੀ।
9.5 ਕਿਲੋ ਤੇ ਪੱਕਾ ਵਾ।
ਹਾਂਜੀ ਹਾਂਜੀ।
ਤੇ ਦੁੱਧ ਵਧੇਗੀ ਮੈਂਹ ਹਜੇ।
ਤੇ ਦੱਸੋ ਜੀ ਕੀਮਤ ਇਹਦੀ ਵੀ।
ਇਹਦੀ ਭਾਜੀ ਕੀਮਤ ਤੇ ਕਰਦੇ ਆ 85,000।
ਹਾਂਜੀ ਹਾਂਜੀ।
ਇਹ ਦੇ ਦਾਂਗੇ ਭਾਜੀ 80,000 ਦੀ।
80,000 ਦੀ।
80,000 ਚ ਦੇ ਦਾਂਗੇ।
ਤੇ ਹੋਰ ਮਾਨਤਾਨ?
ਹੋਰ ਹਜ਼ਾਰ ਛੱਡ ਦਾਂਗੇ ਭਾਜੀ 80 ਚੋਂ ਵੀ।
ਠੀਕ ਹੈ ਜੀ, ਠੀਕ।
ਨਗੀਨਾ ਪਿਓਰ ਬਲੈਕ, ਸੋਹਣੀ ਸਾਹਣੀ ਬੜੀ ਹੈ ਝੋਟੀ।
ਨਹੀਂ, ਚੰਗੀ ਹੈ ਜੀ। ਇਹਦੀ ਵੱਲੋਂ ਦੱਸੋ ਜੀ ਹੁਣ।
ਇਹ ਵੀ ਭਾਜੀ 10 ਦਿਨ ਹੋਏ ਝੋਟੀ ਸੂਈ ਨੂੰ।
ਠੀਕ ਜੀ।
ਇਹਦੇ ਕੋਲ ਭਾਜੀ 9 ਕਿਲੋ ਦੁੱਧ ਤਿਆਰ ਆ। ਇਹ ਵੀ ਮੈਲਾ ਮਾਰ ਕੇ ਦੁੱਧ ਦੇਗੀ 13 ਕਿਲੋ।
ਠੀਕ ਜੀ। ਠੀਕ ਜੀ।
ਬਾਕੀ ਸੀਲ ਸੂਲ ਬੜੀ ਆ।
9 ਕਿਲੋ ਦੁੱਧ ਤਿਆਰ ਆ ਜੀ।
ਮਈਆਂ ਤੇ ਭਾਜੀ ਜੀ ਨਹੀਂ ਲਾਉਂਦੀਆਂ ਆ ਕੇ ਪਰ ਆਉਂਦੀਆਂ।
ਤੇ ਆਹ ਬੱਚੇ ਆ।
ਉਹ ਗਾੜੀ ਬੱਚਾ ਬੱਝਾ ਤੁਹਾਨੂੰ ਉੱਪਰ, ਬਿਲਕੁਲ ਤਾਜੀ।
ਹਾਂ, ਉਹ ਤਾਜ਼ਾ ਬੱਚਾ ਜੀ।
ਵਿਖਾਓ ਭਾਈ ਇਹਨੂੰ, ਥਣ ਲੇਵੇ ਦੀ ਕੁਆਲਿਟੀ ਵਿਖਾਓ।
ਲੇਵਾ ਤਾਂ ਬਹੁਤ ਵਧੀਆ ਲਾਲ ਲੇਵੇ ਦੀ ਆ ਜੀ।
ਲਾਲ ਲੇਵੇ ਦੀ ਦੁੱਧ ਵਾਲੀ ਨਹੀਂ ਹੈ।
ਹਾਂਜੀ ਹਾਂਜੀ।
ਡੇਰੀ ਡੂਰੀ ਵਾਲੇ ਨੂੰ ਵੀ ਬਹੁਤ ਵਧੀਆ। ਦੂਜਾ ਸੂਆ ਸੂਈ ਆ ਮੱਝ,
ਨਹੀਂ, ਚੰਗੀ ਆ ਜੀ। ਚੋਣ ਵੀ ਇਹਦੀ ਵਧੀਆ ਹੋਊਗੀ।
ਚੋਣ ਬਹੁਤ ਹੀ ਪੋਲੀ ਤੇ ਧਾਰਾਂ ਮਈਆਂ ਸਾਰੀਆਂ ਦੀ ਧਾਰ ਪੋਲੀ ਹੋਊਗੀ।
ਠੀਕ ਜੀ।
ਹਾਂਜੀ ਹਾਂਜੀ।
ਦੱਸੋ ਜੀ ਇਹਦੀ ਵੀ ਕੀ ਡਿਮਾਂਡ ਆ ਜੀ?
ਇਹਦਾ ਮੁੱਲ ਭਾਜੀ 80,000 ਮੰਗ ਲਈਏ ਭਾਵੇਂ, 75,000 ਦੀ ਦੇ ਦਾਂਗੇ।
ਹਾਂਜੀ। 75,000 ਦੀ।
2000 ਹੋਰ ਛੋਟ ਕਰ ਦਾਂਗੇ, 75,000 ਚ ਦੇ ਦਾਂਗੇ।
ਠੀਕ ਜੀ।
10 ਦਿਨਾਂ ਦੀ ਸੂਈ, 9 ਕਿਲੋ ਦੁੱਧ।
ਠੀਕ ਹੈ ਜੀ।
ਸੀਲ ਸਲੱਗ, ਧਾਰ ਪੋਲੀ, ਭਾਵੇਂ ਜਨਾਨੀ ਚੋਵੇ, ਭਾਵੇਂ ਚੋਵੇ ਬੰਦਾ।
ਠੀਕ ਹੈ ਜੀ।
ਸੀਲ ਬੜੀ ਹੋਊਗੀ ਮੱਝ।
ਠੀਕ ਹੈ ਜੀ। ਤੇ ਆਹ ਬੱਚੇ ਹਨਾ ਇਹ?
ਆਹੋ, ਆਹ ਬੱਚਾ ਇਹਦਾ।
ਉਹਦਾ ਬੱਚਾ, ਹਾਂਜੀ, ਹਾਂਜੀ।
ਆਹ ਵੀ ਝੋਟੀ ਆਈ ਏ ਕੱਲ੍ਹ।
ਠੀਕ ਹੈ ਜੀ।
ਕਿਸੇ ਨੇ ਸਾਂਭੀ ਨਹੀਂ, ਸਾਂਭ ਖੁਣੂ ਆ, ਕੱਦ ਕਾਠ ਦੀ ਬੜੀ ਆ।
ਹਾਂ, ਸਿੰਗ ਸੁੰਗ ਚੰਗਾ।
ਮਗਰ ਵੀ ਕੱਟੀ ਭਾਜੀ ਇਹਦੇ, ਸਿੰਗ ਵੀ ਚੰਗਾ ਤੇ ਧਾਰ ਵੀ ਪੋਲੀ ਤੇ ਦੁੱਧ ਆਹ ਕੱਟੀ ਇਹਦੇ ਕੋ ਮਗਰ।
ਆਹ ਕੱਟੀ ਦਾ ਮਗਰ ਜੀ ਇਹਦੇ? ਠੀਕ ਹੈ ਜੀ।
ਇਹ ਤੇ ਵਿਚਾਰੀ ਕੱਲ੍ਹ ਹੀ ਆਈ ਏ, ਕਰਮਾਂ ਵਾਲੀ ਏ, ਕਿਸੇ ਪਾਇਆ ਨਹੀਂ ਕੁਝ।
ਆਹ ਥੋੜ੍ਹੀ ਜਿਹੀ ਸਾਂਭੀ ਨਹੀਂ ਕਿਸੇ ਨੇ।
ਸਾਂਭੀ ਨਹੀਂ, ਸਾਂਭੀ ਗਈ, 4 ਦਿਨ ਤੇ 2 ਦਿਨ ਚੰਗਾ ਦੇ ਦੇਣਾ।
ਹਾਂਜੀ, ਹਾਂਜੀ।
ਤੇ ਰੇਟ ਬਿਲਕੁਲ ਜਾਇਜ਼ ਭਾਜੀ ਇਹਦਾ। ਤੋਹਫਾ ਹੀ ਨਿਰਾ ਏ। ਆਹ ਸਾਂਭਣ ਵਾਲੀ ਏ।
ਇਹ ਬਹੁਤ ਚੰਗੀ ਆ ਜੀ।
ਖਰੀ ਹੈ ਜਮਾ ਭਾਜੀ।
ਹਾਂਜੀ, ਹਾਂਜੀ। ਸਾਂਭ ਤੋਂ ਬਸ ਮਾਰੀ ਆ ਕਿਸੇ ਨੇ।
ਹਾਂਜੀ, ਹਾਂਜੀ। ਕੱਦ ਹੀ ਬੜਾ ਝੋਟੀ ਦਾ ਤੇ।
ਸਾਂਭ ਹੋ ਜੇ ਤੇ ਇਹੋ ਗਾਂਹ ਨੂੰ ਜਿੰਨੇ ਰੁਪਈਆਂ ਦੀ ਮਰਜ਼ੀ ਤੇ।
ਬਸ, ਬਸ। ਜਿੰਨੇ ਦੀ ਭਾਜੀ ਸੱਜਰ ਲੈਣੀ, ਓਨੇ ਦੀ ਫੇਰ ਤੋਕੜ ਗੱਭਣ ਵਿਕ ਜਾਣੀ।
ਵਿਕ ਜਾਣੀ, ਵਿਕ ਜਾਣੀ, ਸਹੀ ਗੱਲ ਹੈ ਜੀ।
ਰਾਜੀ ਹੋਏ ਨਹੀਂ ਮੈਂ।
ਨਹੀਂ, ਰਾਜੀ ਤਾਂ ਹੋ ਜਾਣੀ ਜੀ, ਜਦੋਂ ਕਿਸੇ ਨੇ ਸਾਂਭ ਹੀ ਨਹੀਂ ਕੀਤੀ ਤੇ।
ਹਾਂਜੀ, ਹਾਂਜੀ।
ਬਾਕੀ ਥੱਲਿਓਂ ਸਾਫ ਸੁਥਰੀ ਆ।
ਬਾਕੀ ਭਾਜੀ ਧਾਰ ਪੋਲੀ, ਜਿਹੜਾ ਮਰਜ਼ੀ ਚੋਵੇ ਇਹਨੂੰ।
ਬਾਕੀ ਕੱਟੀ ਮਗਰ ਆ।
ਮਗਰ ਵੀ ਕੱਟੀ ਬਹੁਤ ਸੋਹਣੀ ਆ।
ਹੈ ਵੀ ਇੱਕ ਰੰਗ ਕਾਲੀ ਆ ਜੀ, ਪੂਛ ਤੱਕ ਹੀ।
ਵੇਖੋ, ਚੱਡੇ ਦੀ ਸਫਾਈ ਵੇਖੋ, ਥਣ ਲੇਵਾ ਵੇਖੋ।
ਨਹੀਂ, ਨਹੀਂ, ਸਹੀ ਗੱਲ ਹੈ ਜੀ।
ਤੇ ਭਾਜੀ ਮੁੱਲ ਵੀ ਜਾਇਜ਼ ਜੇ।
ਦੱਸੋ ਜੀ।
ਮੁੱਲ ਭਾਵੇਂ 65,000 ਮੰਗ ਲਈਏ।
ਹਾਂਜੀ, ਹਾਂਜੀ।
ਮਗਰ ਕੱਟੀ ਨਾਲ।
ਹਾਂ।
ਦੁੱਧ ਭਾਜੀ 6.5 ਕਿਲੋ ਪੱਕਾ ਹੋਊਗਾ ਚਵਾਵਾਂ।
ਹਾਂਜੀ, ਹਾਂਜੀ।
ਠੀਕ ਜੇ ਭਾਜੀ, ਤੇ ਦੇ ਦਾਂਗੇ ਇਹਨੂੰ 60,000 ਦੀ ਦੇ ਦਾਂਗੇ।
60,000 ਦੀ?
ਹਾਂਜੀ।
ਕੋਈ 60 ਚ ਹੋਰ ਮਾਣ ਤਾਣ?
1000 ਛੱਡ ਦਾਂਗੇ ਭਾਜੀ 60 ਚੋਂ।
1000?
ਮਗਰ ਕੱਟੀ ਨਾਲ।
ਠੀਕ ਹੈ ਜੀ।
ਤੇ ਦੁੱਧ ਦੇ ਹੱਕ 'ਚ ਵੀ ਖਰੀ।
ਠੀਕ ਹੈ ਜੀ।
ਤੇ ਮਈਆਂ ਭਾਜੀ ਆਪਣੇ ਕੋਲ ਦੋ ਹੋਰ ਆ।
ਵਿਖਾ ਲਓ ਜੀ, ਵਿਖਾ ਲਓ ਵੀ।
ਤੋਹਫੇ ਹੀ ਆ। ਬਿਲਕੁਲ ਜਾਇਜ਼ ਰੇਟ ਤੇ ਤੋਕੜਾਂ ਗੱਭਣਾਂ ਹੋਰ।
ਲਓ ਜੀ, ਲਓ, ਕਰੋ ਚੈੱਕ ਤੋਕੜਾਂ ਗੱਭਣਾਂ। ਇਹ ਕਿੰਨੇ ਟਾਈਮ ਦੀ ਗੱਭਣ ਹੈ ਜੀ?
ਇਹ ਭਾਜੀ 2.5 ਮਹੀਨੇ ਦੀ ਚੈੱਕ ਪਾਸ ਆ।
ਤੇ ਕਿੰਨਾ ਦੁੱਧ ਹੈ ਜੀ ਇਹਦੇ ਕੋਲ?
ਇਹਦੇ ਕੋਲ ਭਾਜੀ 5 ਕਿਲੋ ਦੁੱਧ ਹੋਊਗਾ।
ਅੱਛਾ ਜੀ, 5 ਕਿਲੋ ਦੁੱਧ ਤੇ 2.5 ਮਹੀਨਿਆਂ ਦੀ ਗੱਭਣ।
ਹਾਂਜੀ, ਹਾਂਜੀ।
ਠੀਕ ਹੈ ਜੀ।
ਤੇ ਰੇਟ ਭਾਜੀ ਜਾਇਜ਼ ਬਿਲਕੁਲ।
ਠੀਕ ਹੈ ਜੀ, ਠੀਕ।
ਮੁੱਲ ਭਾਵੇਂ 60 ਮੰਗ ਲਈਏ।
ਹਾਂਜੀ, ਹਾਂਜੀ।
55 ਦੀ ਦਵਾਂਗੇ, ਹੋਰ 1000 ਛੱਡਾਂਗੇ ਭਾਜੀ।
54 ਦੀ।
54,000 ਚ ਦਵਾਂਗੇ ਮੈਂ।
54,000 ਚ ਚੈੱਕ ਪਾਸ।
ਚੈੱਕ ਪਾਸ ਗਰੰਟੀ ਵਾਲੀ।
2.5 ਮਹੀਨਿਆਂ ਦੀ ਗੱਭਣ।
5 ਕਿਲੋ ਦੁੱਧ ਸੀਲ ਸਲੱਗ।
ਲਓ ਜੀ, ਜਮਾਂ ਹੀ ਮੁਫਤ ਵਾਲੇ ਭਾਅ।
ਮੁਫਤ ਵਾਲੇ ਭਾਅ ਦੇ।
ਸਹੀ ਗੱਲ ਹੈ ਜੀ।
ਸਿੰਗ ਸੁੰਗ ਥਣ ਲੇਵੇ ਦੀ ਬਿਲਕੁਲ ਸਾਫ਼ ਮੱਝ।
ਨਹੀਂ, ਚੰਗੀ ਹੈ ਜੀ ਬਹੁਤ।
ਇੱਕ ਹੋਰ ਭਾਜੀ ਤੋਕੜ ਗੱਭਣ ਹੈ ਆਪਣੇ ਕੋਲ।
ਠੀਕ ਹੈ ਜੀ।
ਜਮਾਂ ਫੰਡਰਾਂ ਵਾਲੇ ਰੇਟ ਤੇ 4 ਮਹੀਨਿਆਂ ਦੀ ਚੈੱਕ ਪਾਸ ਹੋਊਗੀ ਗਰੰਟੀ ਦੇ ਨਾਲ।
ਠੀਕ ਹੈ ਜੀ।
5 ਕਿਲੋ ਤੋਂ ਦੁੱਧ ਵੱਧ ਹੀ ਹੋਊਗਾ, ਘਟਦਾ ਨਹੀਂ ਆ। ਪਹਿਲਣ ਝੋਟੀ।
ਪਹਿਲਣ ਝੋਟੀ ਨੀਲੀ ਚ ਆਉਂਦੀ।
ਨੀਲੀ ਚ ਆਉਂਦੀ, ਨੀਲੀ।
ਸਿੰਗ ਵੀ ਗੋਲ।
ਸਿੰਗ ਵੀ ਗੋਲ ਭਾਜੀ।
ਇਹ ਚਵਾਂ ਦੀ ਗੱਭਣ ਜੀ?
ਇਹ ਭਾਜੀ ਚਵਾਂ ਤੋਂ 2-4 ਦਿਨ ਤਾਂ ਹੀ ਹੋਊਗੀ, ਚਵਾਂ ਦੀ ਹੋਊਗੀ।
ਠੀਕ ਹੈ ਜੀ, ਠੀਕ ਹੈ।
ਥਣ ਚੱਡਾ ਵੀ ਸਾਫ਼ ਬਿਲਕੁਲ, ਧਾਰ ਜਮਾਂ ਹੀ ਪੋਲੀ।
ਠੀਕ ਹੈ ਜੀ, ਠੀਕ ਹੈ। ਲੈ ਆਓ ਜੀ, ਲੈ ਆਓ।
ਇਹ ਕਿੰਨੇ ਟਾਈਮ ਦੀ? ਚਵਾਂ ਦੀ ਗੱਭਣ ਆ?
ਚਵਾਂ ਦੀ ਭਾਜੀ ਗੱਭਣ ਆ, 5, 5.5 ਕਿਲੋ ਦੁੱਧ ਪੱਕਾ ਦੇ।
ਠੀਕ ਹੈ ਜੀ, ਠੀਕ ਹੈ, ਲੈ ਜਾਓ ਜੀ, ਲੈ ਜਾਓ।
ਪਹਿਲਣ ਕੱਟੀ ਆ।
ਠੀਕ ਹੈ ਜੀ।
ਖੂਬਸੂਰਤ।
ਨਹੀਂ, ਚੰਗੀ ਹੈ ਜੀ, ਬਹੁਤ ਸੋਹਣੀ ਹੈ ਤੇ।
ਭਾਅ ਬਿਲਕੁਲ ਜਾਇਜ਼ ਹੀ ਭਾਜੀ ਕਰ ਲੈਣਾ ਦਾ।
ਦੱਸੋ ਜੀ, ਦੱਸੋ।
ਮੁੱਲ ਭਾਵੇਂ 55 ਕਰ ਦਈਏ।
ਹਾਂਜੀ ਹਾਂਜੀ।
50,000 ਤੋਂ ਵੀ 2000 ਛੋੜ ਕਰ ਦੇਣੀ ਇਹਦੀ।
48,000 ਦੀ?
48,000 ਦੀ ਦੇ ਦੇਣੀ ਆ।
ਲਓ ਜੀ, ਚਵਾਂ ਮਹੀਨਿਆਂ ਦੀ ਚੈੱਕ ਪਾਸ ਦਾ, 5 ਕਿਲੋ ਦੁੱਧ ਦਾ, 48,000।
48,000 ਦੇ ਵਿੱਚ ਭਾਜੀ।
ਹੋਰ ਕੋਈ ਮਾਣ ਤਾਣ?
ਹੋਰ 1000 ਛੱਡ ਦਾਂਗੇ ਭਾਜੀ, 47,000 ਤੇ ਦੇ ਦਾਂਗੇ।
47,000 ਦੀ?
ਹਾਂਜੀ।
ਹੋਰ ਛੱਡ ਦਈਏ?
ਠੀਕ ਹੈ ਭਾਜੀ ਹੁਣ।
46 ਦੀ ਜਾਣ
46 ਦੀ ਦੇ ਦਾਂਗੇ ਭਾਜੀ, 46,000 ਦੇ, ਤੋਕੜ ਗੱਭਣ, ਚਵਾਂ ਮਹੀਨਿਆਂ ਦੀ ਚੈੱਕ ਪਾਸ।
ਠੀਕ ਹੈ ਜੀ।
ਬਾਕੀ ਵੀਰ ਜੀ ਵੀਡੀਓ ਸਾਰੀ ਵੇਖਿਓ।
ਸਹੀ ਗੱਲ ਹੈ ਜੀ।
ਮਾਲ ਆਪਣੇ ਕੋਲ ਚਾਰ ਤੋਕੜਾਂ ਗੱਭਣਾਂ ਭਾਜੀ।
ਹਾਂਜੀ ਹਾਂਜੀ।
ਤੇ ਚਾਰ ਹੀ ਸੱਜਰਾਂ ਮਈਆਂ।
ਤੇ ਨੰਬਰ ਬੋਲ ਦਿਓ ਜੀ ਇੱਕ ਵਾਰ ਫੇਰ।
ਆਜੋ ਭਾਜੀ ਲੋਏ, ਤੁਹਾਨੂੰ ਦੱਸ ਦਈਏ, ਇੱਕ ਵਾਰ ਮਾਲ ਵਿਖਾ ਦਈਏ। ਨੰਬਰ ਹੈਗਾ ਵੀਰ ਜੀ ਆਪਣਾ 78140 ਤੇ 88635।
ਹਾਂਜੀ ਹਾਂਜੀ। ਠੀਕ ਹੈ ਜੀ।
78140।
ਹਾਂਜੀ।
88635।
ਠੀਕ ਹੈ ਜੀ।
ਬਾਕੀ ਮਾਲ ਸਾਰਾ ਹੀ ਨਵਾਂ ਆਇਆ ਜੀ, ਨਹੀਂ ਲਾਇਆ, ਮਈਆਂ ਤਾਂ ਡਿੰਗਣ ਡਈਆਂ ਵਿਚਾਰੀਆਂ।
ਆ ਉੱਪਰੇ ਥਾਂ ਦਾ ਕਰਕੇ ਕਰ ਦਿੰਦੇ ਨੇ।
ਭਾਜੀ ਨਗੀਨੇ ਹੀ ਆਪਣੇ ਕੋਲ ਸਾਰੇ ਹੀ।
ਚੰਗੀਆਂ ਜੀ। ਠੀਕ ਹੈ ਜੀ, ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰੇ।
ਸਤਿ ਸ਼੍ਰੀ ਅਕਾਲ ਵੀਰ ਜੀ।